ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਟੇ ਦੇ ਬਿਸਕੁਟ ਬਣਾਉਣੇ ਆ, ਜਿੰਨੇ ਮਰਜ਼ੀ ਤੁਸੀਂ ਬਣਾ ਲਓ। ਬਹੁਤ ਹੀ ਸੌਖਾ ਤਰੀਕਾ ਬਿਸਕੁਟ ਬਣਾਉਣ ਦਾ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ ਇਹ, ਬਿਲਕੁਲ ਆਸਾਨ ਤਰੀਕੇ ਨਾਲ। ਮੈਨੂੰ ਕਈ ਵਾਰੀ ਕਮੈਂਟ ਆਏ ਸੀ ਕਿ ਬਿਸਕੁਟ ਬਣਾਓ, ਬਿਸਕੁਟਾਂ ਦੀ ਵੀਡੀਓ ਜਿਹੜੀ ਬਣਾ ਕੇ ਪਾਓ। ਅੱਜ ਆਪਾਂ ਬਿਸਕੁਟਾਂ ਦੀ ਜਿਹੜੀ ਵੀਡੀਓ ਬਣਾਈ ਆ, ਤੇ ਆਓ ਜੀ ਸ਼ੁਰੂ ਕਰਦੇ ਆ। ਇੱਕ ਕੌਲੀ ਆਪਾਂ ਲਈ ਆ ਸ਼ੱਕਰ ਦੀ, ਇੱਕ ਕੌਲੀ ਭਰ ਕੇ ਸ਼ੱਕਰ ਦੀ ਲਈ। ਥੋੜਾ ਜਿਹਾ ਦੇਖੋ ਇਹ 'ਚ ਪਾਇਆ ਮੈਂ ਨਮਕ, ਨਮਕ ਜ਼ਰੂਰ ਪਾਇਓ, ਉਹਦੇ ਨਾਲ ਬਹੁਤ ਹੀ ਵਧੀਆ ਟੇਸਟ ਬਣ ਜਾਂਦਾ ਹੈ। ਤੇ ਹੁਣ ਆਪਾਂ ਪਾਣੀ ਜਿਹੜਾ ਕੋਈ ਨਾਪ ਨਹੀਂ ਲਿਆ ਹੈਗਾ, ਤੇ ਬਸ ਜਿੰਨੇ ਕੁ ਸ਼ੱਕਰ ਖੁਰ ਜਾਵੇ ਉਨਾ ਕੁ ਆਪਾਂ ਪਾਣੀ ਪਾ ਦਿੱਤਾ। ਅੱਧੇ ਕੱਪ ਨਾਲੋਂ ਵੀ ਘੱਟ ਆਪਾਂ ਪਾਣੀ ਪਾਇਆ। ਤੇ ਸ਼ੱਕਰ ਨੂੰ ਆਪਾਂ ਜਿਹੜਾ ਖੋਰ ਲੈਂਦੇ ਆ। ਤੁਸੀਂ ਇਹਦੀ ਜਗ੍ਹਾ ਖੰਡ ਵੀ ਪਾ ਸਕਦੇ ਆ, ਗੁੜ ਵੀ ਪਾ ਸਕਦੇ ਆ। ਆਪਾਂ ਜਿਹੜੀ ਸ਼ੱਕਰ ਪਾਈ ਆ ਤੇ ਇਹਨੂੰ ਹੁਣ ਰਲਾ ਕੇ ਜਿਹੜਾ ਸਾਈਡ ਕਰ ਦਿੰਨੇ ਆ। ਇਹ ਕੁਛ ਬਦਾਮ ਲਏ ਆ, ਕੁਛ ਸੌਂਫ ਲਈ ਆਪਾਂ ਮਿੱਠੀ, ਤੇ ਇਹ ਦੋਨਾਂ ਚੀਜ਼ਾਂ ਨੂੰ ਪੀਸ ਲੈਣਾ। ਇਹ ਆਪਸ਼ਨਲ ਹੈ, ਪਾਉਣੇ ਆ ਤਾਂ ਪਾ ਸਕਦੇ, ਨਹੀਂ ਤਾਂ ਇਹਨੂੰ ਸਕਿਪ ਕਰ ਦਿਓ। ਤੇ ਦੋ ਕੌਲੀਆਂ ਉਹੀ ਮੈਂ ਆਟੇ ਦੀਆਂ ਲਈਆਂ, ਜਿਹੜੀ ਕੌਲੀ ਦੇ ਨਾਲ ਆਪਾਂ ਸ਼ੱਕਰ ਲਈ ਨਾ, ਉਹੀ ਦੋ ਕੌਲੀਆਂ ਆਪਾਂ ਆਟੇ ਦੀਆਂ ਲੈ ਲਈਆਂ। ਕਣਕ ਦਾ ਆਟਾ, ਮੈਦਾ ਨਹੀਂ ਲਿਆ, ਸੂਜੀ ਨਹੀਂ ਲਈ, ਕੁਛ ਨਹੀਂਗਾ। ਕਣਕ ਦੇ ਆਟੇ ਦੇ ਬਣਾਉਣੇ ਆ ਆਪਾਂ, ਜਿੰਨੇ ਮਰਜ਼ੀ ਤੁਸੀਂ ਬਣਾ ਲਓ। ਥੋੜੇ ਜਿਹੇ ਆਟੇ ਦੇ ਕਾਫੀ ਬਿਸਕੁਟ ਬਣ ਜਾਂਦੇ ਆ, ਤੇ ਤੁਸੀਂ ਪੀਪੇ ਭਰ ਕੇ ਭਾਵੇਂ ਬਿਸਕੁਟਾਂ ਦੇ ਬਣਾ ਲਓ, ਫਟਾਫਟ ਬਣ ਜਾਂਦੇ ਆ, ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ। ਤੇ ਦੇਖੋ ਆਟਾ ਆਪਾਂ ਜਿਹੜਾ ਛਾਣ ਲਿਆ, ਇੱਕ ਕੌਲੀ ਸ਼ੱਕਰ, ਦੋ ਕੌਲੀਆਂ ਆਟਾ। ਇਹ ਜਿਹੜੇ ਬਦਾਮ ਤਾਂ ਸੌਂਫ ਪੀਸੀ ਸੀ ਉਹ ਆ। ਇਹ ਕੌਲੀ ਦਾ ਚੌਥਾ ਹਿੱਸਾ ਮੈਂ ਲਿਆ ਦੇਸੀ ਘਿਓ, 4 ਚਮਚੇ ਜਿਹੜੇ ਦੇਸੀ ਘਿਓ ਦੇ ਲਏ। ਇਹਦੇ ਨਾਲ ਹੀ ਬਿਸਕੁਟ ਆਪਣੇ ਪੋਲੇ ਜਿਹੜੇ ਹੋਣੇ ਆ। ਤੇ ਹੋਰ ਆਪਾਂ ਇਹ 'ਚ ਕੁਛ ਨਹੀਂ ਪਾਉਣਾ, ਬੇਕਿੰਗ ਪਾਊਡਰ, ਸੋਡਾ ਕੁਛ ਨਹੀਂ ਇਹਦੇ ਵਿੱਚ ਪਾਉਣਾ, ਬਸ ਘਿਓ ਪਾਇਆ। ਘਿਓ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਪੂਰੇ ਆਟੇ ਦੇ ਵਿੱਚ ਇਹਨੂੰ ਮਿਕਸ ਕਰ ਦੇਣਾ। ਤੇ ਦੇਖੋ ਜੀ, ਸਾਰੇ ਆਟੇ ਵਿੱਚ ਆਪਾਂ ਘਿਓ ਜਿਹੜਾ ਮਿਕਸ ਕਰਤਾ ਐਨ ਚੰਗੀ ਤਰ੍ਹਾਂ। ਘਿਓ ਤੁਹਾਨੂੰ ਥੋੜਾ ਲੱਗਦਾ, ਤੁਸੀਂ ਹੋਰ ਪਾ ਸਕਦੇ ਆ। ਤੇ ਇਸ ਤਰ੍ਹਾਂ ਦਾ ਆਟਾ ਤੁਸੀਂ ਕਰਨਾ। ਤੇ ਜਿਹੜੀ ਆਪਾਂ ਸ਼ੱਕਰ ਰੱਖੀ ਸੀ ਰਲਾ ਕੇ ਨਾ, ਉਹਨੂੰ ਵੀ ਆਪਾਂ ਛਾਣ ਕੇ ਪਾਉਣਾ ਇਹਦੇ ਵਿੱਚ, ਕਿਉਂਕਿ ਆਪਾਂ ਬਾਜ਼ਾਰੋਂ ਲਿਆਣੇ ਆ ਤੇ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ ਕੁਛ, ਕੋਈ ਡੱਖਾ ਹੋਵੇ, ਕੋਈ ਹੋਰ ਚੀਜ਼ ਹੋਵੇ। ਇਸ ਕਰਕੇ ਆਪਾਂ ਜਿਹੜਾ ਇਹਨੂੰ ਛਾਣ ਕੇ ਆਟੇ ਦੇ ਵਿੱਚ ਪਾਉਣਾ ਹੈ। ਤੇ ਪਹਿਲਾਂ ਆਪਾਂ ਜਿਹੜਾ ਇਹੀ ਪਾਣੀ ਸ਼ੱਕਰ ਰਲਾਈ ਨਾ, ਇਹੀ ਪਾਉਣਾ, ਹੋਰ ਪਾਣੀ ਨਹੀਂ ਪਾਉਣਾ ਹੈਗਾ। ਇਹਦੇ ਵਿੱਚ ਆਟੇ ਨੂੰ ਚੰਗੀ ਤਰ੍ਹਾਂ ਮਸਲਾਂਗੇ ਪਹਿਲਾਂ, ਤੇ ਫਿਰ ਜੇ ਲੋੜ ਪਈ ਤਾਂ ਪਾਣੀ ਆਪਾਂ ਹੋਰ ਪਾਵਾਂਗੇ। ਤੇ ਜਦੋਂ ਆਪਾਂ ਰਲਾਉਣਾ ਨਾ ਮਿੱਠਾ, ਸ਼ੱਕਰ, ਗੁੜ, ਖੰਡ ਜੋ ਵੀ ਹੈ, ਤੇ ਪਾਣੀ ਥੋੜਾ ਜਿਹਾ ਪਾਉਣਾ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਵੇਸਟ ਨਾ ਹੋਵੇ। ਅੱਧੇ ਕੱਪ ਤੋਂ ਵੀ ਘੱਟ ਪਾਣੀ ਆਪਾਂ ਪਾਇਆ, ਬਸ ਸ਼ੱਕਰ ਖੁਰਨੇ ਜੋਗਾ ਆਪਾਂ ਪਾਣੀ ਪਾਇਆ। ਤੇ ਹੁਣ ਪਹਿਲਾਂ ਸਵਾਰ ਕੇ ਜਿਹੜਾ ਇਹਨੂੰ ਆਟੇ ਨੂੰ ਇਹਦੇ ਵਿੱਚ ਮਿਕਸ ਕਰ ਲੈਂਦੇ ਆ, ਫਿਰ ਆਪਾਂ ਨੂੰ ਲੋੜ ਲੱਗੀ ਤਾਂ ਆਪਾਂ ਹੋਰ ਪਾਣੀ ਪਾ ਲਾਂਗੇ। ਦੇਖੋ ਵੀਡੀਓ ਕਿੰਨੇ ਸੌਖੇ ਤਰੀਕੇ ਦੇ ਨਾਲ ਆਪਾਂ ਬਣਾਉਨੇ ਆ, ਤੇ ਜ਼ਿਆਦਾ ਲੰਬੀ ਵੀ ਵੀਡੀਓ ਮੈਂ ਬਣਾਉਂਦੀ ਨਹੀਂ, ਕਿਉਂਕਿ ਜ਼ਿਆਦਾ ਗੱਲਾਂ ਕਰਨੇ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਆਪਾਂ ਕੰਮ ਦੀ ਗੱਲ ਕਰੀਦੀ ਆ, ਟਾਈਮ ਕਿਸੇ ਕੋ ਵੀ ਹੈ ਨਹੀਂਗਾ ਇੰਨਾ। ਇਸ ਕਰਕੇ ਆਪਾਂ ਜਿਹੜੀ ਆ ਜਿੰਨੀ ਕੁ ਰੈਸਪੀ ਹੁੰਦੀ ਆ ਆਪਾਂ ਉਹੀ ਸਮਝਾਈਦੀ ਆ, ਤੇ ਜ਼ਿਆਦਾ ਲੰਬੀ ਵੀਡੀਓ ਨਹੀਂ ਆਪਾਂ ਕਰਦੇ। ਆਟੇ ਨੂੰ ਦੇਖੋ ਆਪਾਂ ਐਨ ਚੰਗੀ ਤਰ੍ਹਾਂ ਜਿਹੜਾ ਗੁੰਨ ਲੈਣਾ ਆ, ਥੋੜਾ ਜਿਹਾ ਆਪਾਂ ਪਾਣੀ ਪਾਉਣੇ ਆ ਇਹਦੇ ਵਿੱਚ, ਤੇ ਥੋੜੀ ਜਿਹੀ ਜ਼ਰੂਰਤ ਆ, ਜ਼ਿਆਦਾ ਨਹੀਂ, ਥੋੜਾ ਜਿਹਾ ਪਾਇਆ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਟੇ ਨੂੰ ਐਨ ਗੁੰਨ ਲੈਣਾ ਆ। ਦੇਖੋ, ਸਖਤ ਰੱਖਣਾ, ਨਰਮ ਬਿਲਕੁਲ ਨਹੀਂ ਆਟਾ ਕਰਨਾ, ਨਹੀਂ ਤਾਂ ਆਪਣੇ ਵਧੀਆ ਨਹੀਂ ਬਿਸਕੁਟ ਬਣੂਗੇ। ਤੇ ਆਟੇ ਨੂੰ ਦੇਖੋ ਕਿੰਨਾ ਸਖਤ ਆ, ਦੇਖ ਸਕਦੇ ਆ ਤੁਸੀਂ ਕਿੰਨਾ ਸਖਤ ਆਟਾ ਆਪਣਾ। ਤੇ ਇਸ ਤਰ੍ਹਾਂ ਗੁੰਨਣ ਨੂੰ ਥੋੜੀ ਜਿਹੀ ਖੇਚਲ ਆਉਂਦੀ ਆ, ਪਰ ਬਿਸਕੁਟ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਆ। ਦੇਖੋ ਮੁਲਾਇਮ ਜਿਹਾ ਆਟਾ ਹੋਣ ਲੱਗ ਗਿਆ ਆਪਣਾ। ਬਸ ਐਸੇ ਤਰ੍ਹਾਂ ਆਪਾਂ ਮਸਲ ਮਸਲ ਕੇ ਇਹਨੂੰ ਚੰਗੀ ਤਰ੍ਹਾਂ ਗੁੰਨ ਲੈਣਾ ਆ ਤੇ ਸਮੇਟ ਕੇ ਇੱਕ ਜਗ੍ਹਾ ਇਹਨੂੰ ਇਕੱਠਾ ਕਰ ਲੈਂਦੇ ਆਪਾਂ। ਤੇ ਫਿਰ ਇਹਨੂੰ ਆਪਾਂ ਥੋੜਾ ਜਿਹਾ ਇਹਦਾ ਹਿੱਸਾ ਲੈ ਕੇ ਤੇ ਇਹਨੂੰ ਆਪਾਂ ਜਿਹੜਾ ਆ ਵੇਲਦੇ ਆ। ਦੇਖੋ ਕਿੰਨਾ ਸੌਖਾ ਤਰੀਕਾ ਆ, ਘਰੇ ਤੁਸੀਂ ਜਿੰਨੇ ਮਰਜ਼ੀ ਬਿਸਕੁਟ ਬਣਾ ਕੇ ਰੱਖ ਲਓ ਜੀ। ਤੇ ਲਓ ਜੀ, ਆਪਾਂ ਥੋੜਾ ਜਿਹਾ ਵਿੱਚੋਂ ਹਿੱਸਾ ਲੈ ਲਿਆ ਆਟੇ ਦਾ ਤੇ ਉਹਦਾ ਆਪਾਂ ਪੇੜਾ ਤਾਂ ਬਣਨਾ ਨਹੀਂ ਕਿਉਂਕਿ ਸਖਤ ਬਹੁਤ ਆਟਾ। ਇਹਨੂੰ ਐਦਾਂ ਹੱਥਾਂ ਨਾਲ ਥੋੜਾ ਥੋੜਾ ਵਧਾਉਣੇ ਆ, ਨਾਲ ਦੀ ਨਾਲ ਇਹਨੂੰ ਗੋਲ ਕਰੀ ਜਾਵਾਂਗੇ ਆਪਾਂ। ਤੇ ਕੋਈ ਚੱਕਰ ਨਹੀਂ, ਟੁੱਟਦਾ ਆ ਜਾਂ ਵਿੰਗਾ ਟੇਢਾ ਹੁੰਦਾ ਆ, ਕੋਈ ਚੱਕਰ ਨਹੀਂ, ਆਪਾਂ ਇਹਦੇ ਵਿੱਚੋਂ ਕੱਟ ਕੇ ਹੀ ਪੀਸ ਕੱਢਣੇ ਆ। ਤੇ ਇਸ ਤਰ੍ਹਾਂ ਆਪਾਂ ਹੱਥਾਂ ਨਾਲ ਥੋੜਾ ਜਿਹਾ ਕਰਕੇ ਨਾ ਇਹਨੂੰ ਵਧਾ ਕੇ ਫਿਰ ਆਪਾਂ ਵੇਲਣ ਨਾਲ ਵੇਲ ਲੈਂਦੇ। ਨਾ ਹੀ ਇਹਨੂੰ ਬਹੁਤਾ ਪਤਲਾ ਕਰਨਾ, ਨਾ ਹੀ ਬਹੁਤਾ ਮੋਟਾ ਰੱਖਣਾ। ਦੇਖੋ ਕਿੰਨਾ ਖਰਾਬ ਆਲੇ ਦੁਆਲੇ ਤੋਂ ਟੁੱਟਿਆ ਆ, ਵਿੰਗਾ ਟੇਢਾ ਆ, ਕੋਈ ਚੱਕਰ ਨਹੀਂ ਹੈਗਾ, ਇਦਾਂ ਦਾ ਵੇਲ ਹੋਣਾ ਕਿਉਂਕਿ ਆਟਾ ਸਖਤ ਬਹੁਤ ਆ। ਹੁਣ ਇਹਦੇ ਵਿੱਚੋਂ ਆਪਾਂ, ਮੇਰੇ ਕੋਲ ਇਹ ਜਿਹੜਾ ਹੈਗਾ ਸੀ ਕੱਟਣੇ ਵਾਸਤੇ ਤੇ ਕਟਰ, ਮੈਂ ਇਹਦੇ ਨਾਲ ਕੱਟ ਲੈਣੇ। ਤੁਸੀਂ ਕੋਈ ਛੋਟੀ ਜਿਹੀ ਕੌਲੀ ਲੈ ਲਓ, ਗਲਾਸ ਲੈ ਲਓ, ਜੇ ਕਟਰ ਹੈਗਾ ਤਾਂ ਉਹਦੇ ਨਾਲ ਕੱਟ ਲਓ। ਤੇ ਇਸ ਤਰ੍ਹਾਂ ਆਪਾਂ ਜਿਹੜੇ ਆ ਪਹਿਲਾਂ ਗੋਲ ਬਿਸਕੁਟ ਕੱਢਾਂਗੇ ਤੇ ਜਿੰਨੇ ਵੀ ਨਿਕਲੂਗੇ ਇਸ ਤਰ੍ਹਾਂ ਆਪਾਂ ਪਹਿਲਾਂ ਕੱਢ ਲੈਂਦੇ ਆ। ਤੇ ਫਿਰ ਬਾਕੀ ਦਾ ਜਿਹੜਾ ਵੇਸਟ ਪਾਰਟ ਇਹਦਾ ਬਚ ਗਿਆ ਆਟਾ, ਉਹ ਆਪਾਂ ਦੁਬਾਰਾ ਆਟੇ ਦੇ ਵਿੱਚ ਰੱਖ ਦੇਣਾ ਕੱਢ ਕੇ, ਠੀਕ ਆ ਜੀ। ਤੇ ਜਿੰਨੇ ਬਿਸਕੁਟ ਇਹਦੇ ਵਿੱਚੋਂ ਨਿਕਲੇ ਉਹ ਆਪਾਂ ਕੱਢ ਲਏ ਆ ਤੇ ਜਿਹੜਾ ਆਟਾ ਸੀ ਵਾਧੂ ਉਹ ਆਪਾਂ ਚੱਕ ਕੇ ਉਸੇ ਆਟੇ ਦੇ ਵਿੱਚ ਫੇਰ ਰਲਾ ਲੈਣਾ, ਠੀਕ ਆ ਜੀ। ਕਮੈਂਟ ਮੈਨੂੰ ਕਈ ਵਾਰੀ ਆਏ ਸੀ ਕਿ ਬਿਸਕੁਟਾਂ ਦੀ ਵੀਡੀਓ ਬਣਾਓ, ਤੇ ਹੁਣ ਮੈਨੂੰ ਕਿਸੇ ਮੈਡਮ ਦਾ ਆਏ ਆ ਕਮੈਂਟ ਕਿ ਮੂੰਗੀ ਦੀਆਂ ਜਿਹੜੀਆਂ ਆ ਬੜੀਆਂ ਬਣਾਓ। ਮੇਰਾ ਹਾਲੇ ਟਾਈਮ ਨਹੀਂ ਲੱਗਾ, ਉਹ ਵੀ ਬਣਾ ਕੇ ਜਲਦੀ ਪਾਉਂਗੀ ਮੈਂ। ਤੇ ਇਸ ਤਰ੍ਹਾਂ ਆਪਾਂ ਇਹਨੂੰ ਸ਼ੇਪ ਦੇ ਦੇਣੀ, ਕਿਸੇ ਚੀਜ਼ ਨਾਲ ਵੀ ਦੇ ਦਿਓ। ਇਹ ਆਪਣੇ ਘਰ ਸਾਰਿਆਂ ਦੇ ਝਰਨੀ ਇਦਾਂ ਦੀ ਹੁੰਦੀ ਆ। ਤੇ ਉਹਦੇ ਨਾਲ ਦੇਖੋ ਕੁਛ ਨਹੀਂ ਆਪਾਂ ਕੀਤਾ, ਬਸ ਵਿਚਾਲੇ ਰੱਖ ਕੇ ਦਬਾ ਦਿੱਤਾ, ਬਹੁਤ ਹੀ ਸੋਹਣੀ ਸ਼ੇਪ ਇਹਦੀ ਬਣ ਜਾਂਦੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਇਹਦਾ ਬਣ ਗਿਆ। ਸਾਰਿਆਂ ਦੇ ਉੱਤੇ ਆਪਾਂ ਇਦਾਂ ਡਿਜ਼ਾਈਨ ਬਣਾ ਲੈਣਾ ਤੇ ਇਸੇ ਤਰ੍ਹਾਂ ਬਿਸਕੁਟ ਦੇ ਉੱਤੇ ਰੱਖੋ ਤੇ ਦਬਾ ਦਿਓ। ਸਾਰਿਆਂ ਨੂੰ ਆਪਾਂ ਇੱਦਾਂ ਕਰ ਲੈਣਾ। ਤੇਲ ਆਪਾਂ ਰੱਖਿਆ ਗਰਮ, ਰਿਫਾਈਨਡ ਦੇ ਵਿੱਚ ਮੈਂ ਤਲਣ ਲੱਗੀ ਆ ਤੇ ਸਰੋਂ ਦੇ ਤੇਲ ਵਿੱਚ ਨਹੀਂ ਇਹਨਾਂ ਨੂੰ ਤਲਣਾ ਬਿਸਕੁਟਾਂ ਨੂੰ ਬਿਲਕੁਲ ਵੀ। ਡਾਲਡਾ ਘਿਓ ਲੈ ਲਓ, ਦੇਸੀ ਘਿਓ ਲੈ ਲਓ, ਰਿਫਾਈਨਡ ਲੈ ਲਓ, ਸਰੋਂ ਦੇ ਤੇਲ ਦੇ ਵਿੱਚ ਬਿਲਕੁਲ ਨਹੀਂ ਇਹਨਾਂ ਨੂੰ ਬਣਾਉਣਾ, ਸਹੀ ਨਹੀਂ ਬਣਨਗੇ ਉਹ, ਟੇਸਟ ਵਧੀਆ ਨਹੀਂ ਹੋਊਗਾ। ਤੇ ਮੀਡੀਅਮ ਸੇਕ ਦੇ ਉੱਤੇ ਇਹਨਾਂ ਨੂੰ ਪਕਾਉਣਾ ਕਿਉਂਕਿ ਕਣਕ ਦਾ ਆਟਾ ਹੈ, ਚੰਗੀ ਤਰ੍ਹਾਂ ਅੰਦਰ ਤੱਕ ਪੱਕਣਾ ਚਾਹੀਦਾ, ਬਿਸਕੁਟ ਜਿਹੜੇ ਕਰਾਰੇ ਆਪਣੇ ਤਾਂ ਬਣਨੇ ਆ। ਤੇ ਦੇਖੋ ਮੀਡੀਅਮ ਸੇਕ ਦੇ ਉੱਤੇ ਆਪਾਂ ਤੇਲ ਨੂੰ ਗਰਮ ਕੀਤਾ ਆ ਤੇ ਮੀਡੀਅਮ ਸੇਕ ਦੇ ਉੱਤੇ ਹੀ ਇਹਨਾਂ ਨੂੰ ਬਣਾਉਣਾ ਆ ਆਪਾਂ, ਠੀਕ ਆ ਜੀ। ਦੇਖੋ ਜਿੰਨੇ ਆਪਾਂ ਪਹਿਲਾਂ ਬਣਾਏ ਆ ਉਹ ਆਪਾਂ ਪਾ ਦਿੱਤੇ, ਆਪਣੇ ਆਪ ਉੱਪਰ ਆ ਗਏ ਆ ਤੇ ਇਹਨਾਂ ਨੂੰ ਹੁਣ ਆਪਾਂ ਪਲਟ ਦੇਣਾ ਇਦਾਂ ਤੇ ਗੋਲਡਨ ਕਰਕੇ ਤੇ ਇਹਨਾਂ ਨੂੰ ਆਪਾਂ ਫਿਰ ਕੱਢ ਲਾਂਗੇ। ਬਿਲਕੁਲ ਸੌਖਾ ਤਰੀਕਾ ਆ, ਬਹੁਤ ਕਾਫੀ ਸਾਰੀ ਕੁਆਂਟੀਟੀ ਦੇ ਵਿੱਚ ਇਹ ਬਣ ਜਾਂਦੇ। ਦੋ ਕੌਲੀਆਂ ਆਟੇ ਨਾਲ ਦੇਖੋ ਕਿੰਨੇ ਬਿਸਕੁਟ ਆਪਣੇ ਬਣ ਜਾਣੇ ਆ।
ਦੇਖ ਸਕਦੇ ਤੁਸੀਂ ਕਲਰ ਕਿੰਨਾ ਸੋਹਣਾ ਇਹਨਾਂ ਦਾ ਬਣ ਗਿਆ ਆ, ਕਿਉਂਕਿ ਆਪਾਂ ਕੱਚੇ ਨਹੀਂ ਰੱਖਣੇ, ਬਿਲਕੁਲ ਐਨ ਪਕਾ ਕੇ ਕੱਢਣੇ ਆ। ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਹੁਣ ਆਪਾਂ ਹੋਰ ਜਿਹੜਾ ਡਿਜ਼ਾਈਨ ਤਿਆਰ ਕਰ ਲੈਂਦੇ ਆ। ਦੇਖੋ, ਜਿਹੜਾ ਆਪਾਂ ਡਿਜ਼ਾਈਨ ਬਣਾਇਆ ਸੀ ਉੱਪਰ, ਬਹੁਤ ਸੋਹਣਾ ਬਣਿਆ, ਦੇਖ ਸਕਦੇ ਤੁਸੀਂ। ਲਓ ਜੀ, ਇਹ ਮੈਂ ਹੋਰ ਬੇਲ ਲਿਆ ਸੀ ਤੇ ਇਹਨੂੰ ਸਾਈਡਾਂ ਤੋਂ ਕੱਟ ਦੇਣਾ ਉਦਾਂ ਹੀ। ਤੇ ਇਹ ਆਪਾਂ ਗੋਲ ਨਹੀਂ ਬਣਾਉਣੇ, ਇਹ ਆਪਾਂ ਚੌਰਸ ਜਿਹੜੇ ਬਣਾਵਾਂਗੇ। ਤੇ ਪਹਿਲਾਂ ਸਾਈਡਾਂ ਤੋਂ ਆਟਾ ਆਪਾਂ ਲਾਹ ਦਿੰਨੇ ਆ ਜੀ। ਤੇ ਹੁਣ ਇਹਦੇ ਕੱਟਦੇ ਆ ਪੀਸ, ਚੌਰਸ ਬਿਸਕੁਟ ਆਪਾਂ ਬਣਾਉਣੇ ਆ। ਦੇਖੋ, ਕੋਈ ਵੀ ਔਖਾ ਕੰਮ ਨਹੀਂ ਹੈਗਾ। ਹੁਣ ਸਾਰਿਆਂ ਨੂੰ ਆਪਾਂ ਡਿਜ਼ਾਈਨ ਇੱਦਾਂ ਦੇ ਦੇਣਾ ਚਾਕੂ ਦੇ ਨਾਲ ਹੀ। ਪੂਰਾ ਨਹੀਂ ਚਾਕੂ ਥੱਲੇ ਤੱਕ ਲੈ ਜਾਣਾ, ਨਹੀਂ ਤਾਂ ਵੱਢ ਹੋ ਜਾਣਗੇ, ਉੱਪਰ ਉੱਪਰ ਰੱਖਣਾ ਆ। ਤੇ ਇਸੇ ਤਰ੍ਹਾਂ ਆਪਾਂ ਹਲਕੇ ਹੱਥਾਂ ਦੇ ਨਾਲ ਦੇਖੋ ਡਿਜ਼ਾਈਨ ਆਪਾਂ ਬਣਾ ਲੈਣਾ। ਦੂਜੇ ਪਾਸੇ ਨੂੰ ਵੀ ਇੱਦਾਂ ਬਣਾ ਲੈਂਦੇ ਆ। ਜਿੱਦਾਂ ਦਾ ਮਰਜ਼ੀ ਤੁਸੀਂ ਚਾਹੁੰਦੇ ਆ, ਉਦਾਂ ਦਾ ਡਿਜ਼ਾਈਨ ਤੁਸੀਂ ਬਣਾ ਲਓ, ਕੋਈ ਔਖਾ ਨਹੀਂ ਹੈਗਾ ਇਹ। ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਪੋਰਟ ਕਰੋ ਮੇਰੇ ਚੈਨਲ ਨੂੰ, ਸਬਸਕ੍ਰਾਈਬ ਕਰੋ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਤੇ ਇਹਨਾਂ ਨੂੰ ਵੀ ਬਸ ਆਪਾਂ ਇਸ ਤਰ੍ਹਾਂ ਇੱਕ ਇੱਕ ਚੱਕ ਕੇ ਪਾ ਦੇਣਾ ਆ। ਤੇ ਇਹਨਾਂ ਨੂੰ ਵੀ ਆਪਾਂ ਉਸੇ ਤਰ੍ਹਾਂ ਬਣਾ ਕੇ ਕੱਢ ਲੈਣਾ। ਇੱਕ ਡਿਜ਼ਾਈਨ ਆਪਾਂ ਹੋਰ ਬਣਾਵਾਂਗੇ, ਜਿੱਦਾਂ ਦਾ ਮਰਜ਼ੀ ਬਣਾ ਲਓ ਤੁਸੀਂ ਡਿਜ਼ਾਈਨ, ਚਾਕੂ ਦੇ ਨਾਲ ਵੀ ਜਿੱਦਾਂ ਦਾ ਮਰਜ਼ੀ ਬਣਾ ਸਕਦੇ ਆ। ਤੇ ਇਹ ਵੀ ਬਣ ਗਏ ਆ, ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਆ। ਤੇ ਹੁਣ ਇੱਕ ਡਿਜ਼ਾਈਨ ਆਪਾਂ ਹੋਰ ਬਣਾਉਣੇ ਆ ਤੇ ਉਹ ਵੀ ਆਪਾਂ ਬਣਾ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਇਹਨਾਂ ਦਾ ਬਣਿਆ, ਬਹੁਤ ਹੀ ਵਧੀਆ ਕਰਾਰੇ ਬਿਸਕੁਟ ਬਣ ਕੇ ਤਿਆਰ ਹੋਏ ਆ। ਐਨ ਛਾਣ ਕੇ ਚੰਗੀ ਤਰ੍ਹਾਂ ਕੱਢ ਲੈਣੇ। ਐਦਾਂ ਹੀ ਬਣੇ ਹੁੰਦੇ ਜਿਹੜੇ ਆਪਾਂ ਬੇਕਰੀਆਂ ਤੋਂ ਲੈ ਕੇ ਆਉਨੇ ਨਾ, ਤੇ ਐਸੇ ਤਰ੍ਹਾਂ ਬਣੇ ਹੁੰਦੇ ਆ ਉਹ ਬਿਸਕੁਟ। ਪੈਕ ਕੀਤੇ ਜਿਹੜੇ ਆਪਾਂ ਨੂੰ ਮਿਲਦੇ ਆ ਨਾ ਐਦਾਂ ਦੇ, ਉਹ ਐਸੇ ਤਰ੍ਹਾਂ ਹੀ ਬਣੇ ਹੁੰਦੇ। ਦੇਖੋ ਕਿੰਨੇ ਸੋਹਣੇ ਬਿਸਕੁਟ ਆਪਣੇ ਬਣੇ ਆ, ਬਹੁਤ ਹੀ ਸਵਾਦ, ਬਹੁਤ ਹੀ ਕਰਾਰੇ। ਤੇ ਦੋ ਡਿਜ਼ਾਈਨ ਆਪਣੇ ਜਿਹੜੇ ਤਿਆਰ ਹੋ ਗਏ ਆ। ਤੇ ਹੁਣ ਆਪਾਂ ਦੇਖੋ ਫਿਰ ਇਹਨਾਂ ਨੂੰ ਉਦਾਂ ਹੀ ਉਹਦੇ ਨਾਲੇ ਕਟਰ ਨਾਲ ਕੱਟ ਲਿਆ ਸੀ ਤੇ ਇਸ ਤਰ੍ਹਾਂ ਕਾਂਟੇ ਦੇ ਨਾਲ ਬਸ ਇਹਨਾਂ ਨੂੰ ਸਾਰਿਆਂ ਨੂੰ ਡਿਜ਼ਾਈਨ ਦੇ ਦੇਣਾ ਆਪਾਂ। ਲਓ ਜੀ, ਇਹ ਵੀ ਆਪਾਂ ਬਣਾ ਲਿਆ। ਸਾਰੇ ਬਿਸਕੁਟ ਆਪਣੇ ਬਣ ਕੇ ਤਿਆਰ ਹੋ ਗਏ ਆ। ਹੁਣ ਮੈਂ ਤੋੜ ਕੇ ਵੀ ਤੁਹਾਨੂੰ ਦਿਖਾਲਦੀ ਆ ਇਹ ਕਿੰਨੇ ਜਿਹੜੇ ਕਰੰਚੀ ਆਪਣੇ ਬਿਸਕੁਟ ਬਣੇ। ਦੇਖੋ ਕਿੰਨੇ ਸੋਹਣੇ ਬਣੇ ਆ, ਦੇਖਣ ਨੂੰ ਵੀ ਸੋਹਣੇ ਲੱਗਦੇ ਆ ਤੇ ਖਾਣ ਨੂੰ ਵੀ ਬਹੁਤ ਟੇਸਟੀ, ਆਇਲੀ ਵੀ ਬਿਲਕੁਲ ਨਹੀਂ ਹੈਗੇ ਇਹ, ਤੇਲ ਬਿਲਕੁਲ ਨਹੀਂ ਸੋਕਦੇ। ਦੇਖੋ ਕਿੰਨੇ ਸੋਹਣੇ ਬਣੇ ਆ। ਬਣਾਓ, ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਪੋਰਟ ਕਰੋ ਮੇਰੇ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।